ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸੂਬੇ ਭਰ 'ਚ ਲਗਾਤਾਰ ਹੋ ਰਹੀ ਬਰਸਾਤ ਨੇ ਤਬਾਹੀ ਮਚਾ ਦਿੱਤੀ ਹੈ। ਪੰਜਾਬ ਦੇ ਕਈ ਇਲਾਕੇ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਇਸੇ ਤਰੀਕੇ ਦੇ ਨਾਲ ਜਿਹੜਾ ਰਾਵੀ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਰਾਵੀ ਦਰਿਆ ਕਾਫੀ ਹੱਦ ਤੱਕ ਭਰ ਚੁੱਕਾ ਹੈ। ਰਾਵੀ ਦਰਿਆ ਜਿਹੜੇ ਆ ਨਾਲ ਦੇ ਇਲਾਕੇ ਜਿਹੜੇ ਆ ਡੁੱਬ ਚੁੱਕੇ ਨੇ। ਕਈ ਪਿੰਡ ਜਿਹੜੇ ਆ ਪਾਣੀ ਦੇ ਵਿੱਚ ਤਬਦੀਲ ਹੋ ਗਏ ਨੇ। ਸੈਂਕੜੇ ਲੋਕਾਂ ਨੇ ਜਿਹੜੇ ਆਪਣੇ ਘਰ ਛੱਡ ਦਿੱਤੇ ਨੇ। ਤਿਨਕਾ ਤਿਨਕਾ ਜੋੜ ਕੇ ਜਿਹੜਾ ਘਰ ਬਣਾਇਆ ਸੀਗਾ, ਉਹ ਵੀ ਛੱਡਣੋਂ ਜਿਹੜੇ ਆ ਮਜਬੂਰ ਹੋ ਗਏ ਨੇ। ਤਾਂ ਹੁਣ ਦੂਸਰੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਖੌਫਨਾਕ ਤਸਵੀਰ ਆ। ਇਹ ਜਿਹੜੀ ਆ ਨਦੀ ਹੈ ਮਾਧੋਪੁਰ, ਇਹ ਜੰਮੂ ਅਤੇ ਪੰਜਾਬ ਦੇ ਬਾਰਡਰ ਤੇ ਸਥਿਤ ਮਾਧੋਪੁਰ, ਉੱਥੇ ਦਰਿਆ ਜਿਹੜਾ ਆ ਤਾਂ ਇੱਕ ਨਹਿਰੀ ਵਿਭਾਗ ਦੇ ਅਧਿਕਾਰੀ ਦੇ ਵੱਲੋਂ ਜਦੋਂ ਪਾਣੀ ਜ਼ਿਆਦਾ ਭਰ ਕਰਕੇ ਜਿਹੜਾ ਆ Flood Gate ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਜਿਹੜਾ ਆ Flood Gate, ਚਾਰ Flood Gate ਟੁੱਟ ਗਏ ਨੇ। ਤਾਂ ਜੋ ਅਧਿਕਾਰੀ ਗੇਟ ਖੋਲ੍ਹ ਰਿਹਾ ਸੀਗਾ ਤਾਂ ਉਹ ਵੀ ਜਿਹੜਾ ਪਾਣੀ ਦੇ ਵਿੱਚ ਨਾਲ ਰੁੜ ਜਾਂਦਾ, ਤਾਂ ਜਿਸ ਦੇ ਨਾਲ ਜਿਹੜੀ ਆ ਮੌਕੇ ਤੇ ਜਿਹੜੇ ਬਾਕੀ ਅਧਿਕਾਰੀ ਸੀਗੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਆ। ਪਰ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਇਹ Flood Gate ਜਿਹੜੇ ਆ ਟੁੱਟ ਗਏ ਨੇ, ਇਸ ਦੇ ਨਾਲ ਜਿਹੜੀ ਆ ਮਾਰ ਕਾਫੀ ਦੂਰ ਤੱਕ ਜਾ ਸਕਦੀ ਹੈ। ਤਾਂ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ ਤਾਂ ਡੇਰਾ ਬਾਬਾ ਨਾਨਕ ਜਿਹੜਾ ਆ ਕਾਫੀ ਜਿਹੜਾ ਆ 10-10 ਫੁੱਟ ਤੱਕ ਜਿਹੜਾ ਆ ਸੜਕਾਂ ਤੇ ਪਾਣੀ ਭਰ ਚੁੱਕਿਆ ਹੈ। ਸੜਕਾਂ ਜਿਹੜੀਆਂ ਗਾਇਬ ਹੋ ਗਈਆਂ ਨੇ। ਲੋਕਾਂ ਦੇ ਘਰ ਜਿਹੜੇ ਸੀਗੇ, ਇੱਕ ਇੱਕ ਬਿਲਡਿੰਗ ਉਹ ਵੀ ਗਾਇਬ ਹੋ ਗਈ ਆ। ਤਾਂ ਕੁਝ ਲੋਕ ਜਿਹੜੇ ਆ, ਜਿਹੜੇ ਘਰਾਂ ਦੇ ਵਿੱਚ ਫਸੇ ਨੇ, ਉਹ ਘਰ ਦੇ ਵਿੱਚ ਹੀ ਨੇ ਤੇ ਜੋ ਬਾਹਰ ਘਰੋਂ ਬਾਹਰ ਨੇ ਤਾਂ ਉਹ ਬਾਹਰ ਜਿਹੜੇ ਫਸ ਗਏ ਨੇ। ਨਾ ਤਾਂ ਘਰ ਤੋਂ ਬਾਹਰ ਨਿਕਲਿਆ ਜਾ ਸਕਦਾ ਤੇ ਜਾਂ ਜਿਹੜੇ ਲੋਕ ਬਾਹਰ ਫਸੇ ਨੇ ਉਹ ਘਰ ਜਾ ਸਕਦੇ ਨੇ। ਇਸ ਤਰੀਕੇ ਨਾਲ ਜਿਹੜੇ ਆ ਡੇਰਾ ਬਾਬਾ ਨਾਨਕ ਦੇ ਹਾਲਾਤ ਬਣੇ ਹੋਏ ਨੇ। ਤਾਂ ਕੋਰੀਡੋਰ ਦੀ ਗੱਲ ਕੀਤੀ ਜਾਵੇ ਤਾਂ ਕੋਰੀਡੋਰ ਦਾ ਜਿਹੜਾ ਹਾਈਵੇ ਰੋਡ ਸੀਗਾ ਉਹ ਸਾਰਾ ਹੀ ਬਲੌਕ ਹੋ ਗਿਆ। ਹਾਈਵੇ ਰੋਡ ਜਿਹੜਾ ਗਾਇਬ ਹੋ ਗਿਆ ਕਿਉਂਕਿ 10 ਫੁੱਟ ਤੱਕ ਜਿਹੜਾ ਪਾਣੀ ਭਰ ਚੁੱਕਿਆ। ਤਾਂ ਹੁਣ ਜਿਸ ਤਰੀਕੇ ਦੇ ਨਾਲ ਮਾਧੋਪੁਰ ਦੇ Flood Gate ਟੁੱਟੇ ਨੇ ਤਾਂ ਪਾਣੀ ਦਾ ਵਹਾਅ ਦੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਤਬਾਹੀ ਜਿਹੜੀ ਹੈ ਮਚਾ ਸਕਦੀ ਹੈ। ਇਸ ਦੀ ਮਾਰ ਕਹਿ ਸਕਦੇ ਆ ਕਿ ਅੰਮ੍ਰਿਤਸਰ ਤੱਕ ਜਿਹੜੀ ਜਾ ਸਕਦੀ ਹੈ। ਜੇ ਲਗਾਤਾਰ ਪਹਾੜੀ ਇਲਾਕੇ ਜਾਂ ਫਿਰ ਜ਼ਮੀਨੀ ਪੱਧਰ ਤੇ ਬਰਸਾਤ ਹੁੰਦੀ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਖਾਸ ਕਰਕੇ ਜਿਹੜਾ ਨਹਿਰੀ ਵਿਭਾਗ ਦਾ ਇੱਕ ਕਰਮਚਾਰੀ ਪਾਣੀ ਦੇ ਵਿੱਚ ਡੁੱਬ ਕੇ ਜਿਹੜਾ ਆ ਕਾਫੀ ਦੂਰ ਤੱਕ ਚਲਾ ਗਿਆ। ਉਸ ਦੀ ਜਿਹੜੀ ਆ ਹਾਲੇ ਤੱਕ ਕੋਈ ਵੀ ਅਤਾ ਪਤਾ ਨਹੀਂ ਹੈ ਉਹ ਕਿਸ ਜਗ੍ਹਾ ਤੇ ਜਿਹੜਾ ਪਹੁੰਚ ਗਿਆ ਹੈ। ਤਾਂ ਦੂਜੇ ਪਾਸੇ ਜਿਹੜੇ ਆ 50 ਤੋਂ 60 ਅਧਿਕਾਰੀ ਜਿਹੜੇ ਆ ਦੱਸੇ ਜਾ ਰਹੇ ਆ ਕਿ Flood Gate ਦੇ ਨਾਲ ਜਿਹੜਾ ਇੱਕ ਇਹਨਾਂ ਦਾ ਆਫਿਸ ਆ ਉੱਥੇ ਫਸੇ ਹੋਏ ਨੇ, ਕਿਉਂਕਿ ਵਿਚਕਾਰ ਫਸਿਆ ਹੋਇਆ, ਵਿਚਕਾਰ ਆਫਿਸ ਆ, ਦੋਵਾਂ ਪਾਸੇ ਜਿਹੜਾ ਦਰਿਆ ਪੈਂਦਾ ਆ। ਤਾਂ ਉਹਨਾਂ ਨੂੰ ਜਿਹੜਾ ਆ ਰੈਸਕਿਊ ਕਰਨ ਦੇ ਲਈ BSF ਦੇ ਵੱਲੋਂ ਜਿਹੜੇ ਆ ਚੌਪਰ ਮੰਗਾਏ ਗਏ ਨੇ, ਹੈਲੀਕਾਪਟਰ ਮੰਗਾਏ ਗਏ ਨੇ, ਤਾਂ ਉਹਨਾਂ ਰਾਹੀਂ ਜਿਹੜੇ ਆ ਇਹਨਾਂ 50 ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਉਹਨਾਂ ਦੀ ਜਿਹੜੀ ਆ ਜਾਨ ਸੂਲੀ ਤੇ ਟੰਗੀ ਹੋਈ ਆ। ਜਿਸ ਤਰੀਕੇ ਦੇ ਨਾਲ ਇੱਕ ਖੌਫਨਾਕ ਮੰਜ਼ਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਕਿਵੇਂ ਜਿਹੜਾ ਆ ਪਾਣੀ ਦਾ ਵਹਾਅ ਛਾਲਾਂ ਮਾਰਦਾ ਨਜ਼ਰ ਆ ਰਿਹਾ। ਇਹ ਖੌਫਨਾਕ ਤਸਵੀਰ ਜਿਹੜੀ ਆ ਮਾਧੋਪੁਰ ਦੀ ਆ। ਤਾਂ ਜੇਕਰ ਬਰਸਾਤ ਹੁੰਦੀ ਰਹੀ, ਪਿਛਲੇ ਜਿਹੜੇ ਆ ਦਰਿਆ ਭਰਦੇ ਰਹਿਣ, ਬਿਆਸ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਬਿਆਸ ਦਰਿਆ ਵੀ ਕਾਫੀ ਜਿਹੜਾ ਹੱਦ ਤੱਕ ਭਰ ਚੁੱਕਾ ਹੈ। ਰਾਵੀ ਦਰਿਆ ਦੇ ਜਿਹੜੇ ਆ ਉਹ ਨੇੜਲੇ ਜਿਹੜੇ ਆ ਬੰਨ੍ਹ ਸੀਗੇ ਉਹ ਟੁੱਟ ਗਏ ਨੇ, ਜਿਸ ਦੇ ਨਾਲ ਪਠਾਨਕੋਟ, ਦੀਨਾਨਗਰ ਤੇ ਗੁਰਦਾਸਪੁਰ ਜਿਹੜੇ ਆ ਕਾਫੀ ਹੱਦ ਤੱਕ ਪਾਣੀ ਭਰ ਚੁੱਕਾ ਹੈ। ਰੋਡ ਬਲੋਕ ਹੋ ਗਏ ਨੇ, ਲੋਕਾਂ ਦੇ ਘਰ ਜਿਹੜੇ ਬਲੋਕ ਹੋ ਗਏ ਨੇ, ਲੋਕਾਂ ਨੂੰ ਜਿਹੜਾ ਘਰ ਤੋਂ ਨਿਕਲਣਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸੇ ਕਰਕੇ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੇ ਆ ਸਕੂਲ ਵੀ ਬੰਦ ਕੀਤੇ ਗਏ ਸੀਗੇ। ਤਾਂ ਕੱਲ੍ਹ ਜਿਹੜੇ ਵੀ ਲੋਕ ਘਰਾਂ ਦੇ ਵਿੱਚ ਫਸੇ ਸੀਗੇ ਤਾਂ NDRF ਦੀਆਂ ਟੀਮਾਂ ਅਤੇ ਕੁਝ ਜਿਹੜੇ ਆ ਸਮਾਜ ਸੇਵੀ ਦੇ ਵੱਲੋਂ ਜਿਹੜੇ ਆ ਲੋਕਾਂ ਨੂੰ ਕਿਸ਼ਤੀ ਰਾਹੀਂ ਜਿਹੜਾ ਬਾਹਰ ਕੱਢਿਆ ਗਿਆ ਤਾਂ ਸੁਰੱਖਿਅਤ ਜਗ੍ਹਾ ਤੇ ਭੇਜਿਆ ਗਿਆ। ਤਾਂ ਦੂਜੇ ਪਾਸੇ ਜਿਸ ਤਰੀਕੇ ਨਾਲ ਹੁਣ ਮਾਧੋਪੁਰ ਦੇ ਜਿਹੜੇ ਗੇਟ ਟੁੱਟੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋ ਸਕਦਾ ਹੈ। ਤਾਂ ਲੋੜ ਆ ਲੋਕਾਂ ਨੂੰ ਇਹ ਤਬਾਹੀ ਤੋਂ ਬਚਣ ਦੇ ਲਈ ਜਿਹੜੀ ਆ ਆਪਣੇ ਸੁਰੱਖਿਅਤ ਜਗ੍ਹਾ ਤੇ ਜਾਣ ਤੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਜੇਕਰ ਹੜ੍ਹ ਦੀ ਸਥਿਤੀ ਬਣਦੀ ਹੈ ਤਾਂ ਆਪਣੀ ਜਿਹੜੀ ਜਾਨ ਬਚਾਈ ਜਾ ਸਕੇ। ਸੂਬੇ ਭਰ 'ਚ ਲਗਾਤਾਰ ਹੋ ਰਹੀ ਬਰਸਾਤ ਨੇ ਤਬਾਹੀ ਮਚਾ ਦਿੱਤੀ ਹੈ। ਪੰਜਾਬ ਦੇ ਕਈ ਇਲਾਕੇ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਇਸੇ ਤਰੀਕੇ ਦੇ ਨਾਲ ਜਿਹੜਾ ਰਾਵੀ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਰਾਵੀ ਦਰਿਆ ਕਾਫੀ ਹੱਦ ਤੱਕ ਭਰ ਚੁੱਕਾ ਹੈ। ਰਾਵੀ ਦਰਿਆ ਜਿਹੜੇ ਆ ਨਾਲ ਦੇ ਇਲਾਕੇ ਜਿਹੜੇ ਆ ਡੁੱਬ ਚੁੱਕੇ ਨੇ, ਕਈ ਪਿੰਡ ਜਿਹੜੇ ਆ ਪਾਣੀ ਦੇ ਵਿੱਚ ਤਬਦੀਲ ਹੋ ਗਏ ਨੇ। ਸੈਂਕੜੇ ਲੋਕਾਂ ਨੇ ਜਿਹੜੇ ਆਪਣੇ ਘਰ ਛੱਡ ਦਿੱਤੇ ਨੇ, ਤਿਨਕਾ ਤਿਨਕਾ ਜੋੜ ਕੇ ਜਿਹੜਾ ਘਰ ਬਣਾਇਆ ਸੀਗਾ ਉਹ ਵੀ ਛੱਡਣੋਂ ਜਿਹੜੇ ਆ ਮਜਬੂਰ ਹੋ ਗਏ ਨੇ। ਤਾਂ ਹੁਣ ਦੂਸਰੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਖੌਫਨਾਕ ਤਸਵੀਰ ਆ। ਇਹ ਜਿਹੜੀ ਆ ਨਦੀ ਹੈ ਮਾਧੋਪੁਰ, ਇਹ ਜੰਮੂ ਅਤੇ ਪੰਜਾਬ ਦੇ ਬਾਰਡਰ ਤੇ ਸਥਿਤ ਮਾਧੋਪੁਰ, ਉੱਥੇ ਦਰਿਆ ਜਿਹੜਾ ਆ ਤਾਂ ਇੱਕ ਨਹਿਰੀ ਵਿਭਾਗ ਦੇ ਅਧਿਕਾਰੀ ਦੇ ਵੱਲੋਂ ਜਦੋਂ ਪਾਣੀ ਜ਼ਿਆਦਾ ਭਰ ਕਰਕੇ ਜਿਹੜਾ ਆ Flood Gate ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਜਿਹੜਾ ਆ Flood Gate, ਚਾਰ Flood Gate ਟੁੱਟ ਗਏ ਨੇ। ਤਾਂ ਜੋ ਅਧਿਕਾਰੀ ਗੇਟ ਖੋਲ੍ਹ ਰਿਹਾ ਸੀਗਾ ਤਾਂ ਉਹ ਵੀ ਜਿਹੜਾ ਪਾਣੀ ਦੇ ਵਿੱਚ ਨਾਲ ਰੁੜ ਜਾਂਦਾ, ਤਾਂ ਜਿਸ ਦੇ ਨਾਲ ਜਿਹੜੀ ਆ ਮੌਕੇ ਤੇ ਜਿਹੜੇ ਬਾਕੀ ਅਧਿਕਾਰੀ ਸੀਗੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਆ। ਪਰ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਇਹ Flood Gate ਜਿਹੜੇ ਆ ਟੁੱਟ ਗਏ ਨੇ, ਇਸ ਦੇ ਨਾਲ ਜਿਹੜੀ ਆ ਮਾਰ ਕਾਫੀ ਦੂਰ ਤੱਕ ਜਾ ਸਕਦੀ ਹੈ। ਤਾਂ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ ਤਾਂ ਡੇਰਾ ਬਾਬਾ ਨਾਨਕ ਜਿਹੜਾ ਆ ਕਾਫੀ ਜਿਹੜਾ ਆ 10-10 ਫੁੱਟ ਤੱਕ ਜਿਹੜਾ ਆ ਸੜਕਾਂ ਤੇ ਪਾਣੀ ਭਰ ਚੁੱਕਿਆ ਹੈ। ਸੜਕਾਂ ਜਿਹੜੀਆਂ ਗਾਇਬ ਹੋ ਗਈਆਂ ਨੇ, ਲੋਕਾਂ ਦੇ ਘਰ ਜਿਹੜੇ ਸੀਗੇ ਇੱਕ ਇੱਕ ਬਿਲਡਿੰਗ ਉਹ ਵੀ ਗਾਇਬ ਹੋ ਗਈ ਆ। ਤਾਂ ਕੁਝ ਲੋਕ ਜਿਹੜੇ ਆ ਜਿਹੜੇ ਘਰਾਂ ਦੇ ਵਿੱਚ ਫਸੇ ਨੇ ਉਹ ਘਰ ਦੇ ਵਿੱਚ ਹੀ ਨੇ, ਤੇ ਜੋ ਬਾਹਰ ਘਰੋਂ ਬਾਹਰ ਨੇ ਤਾਂ ਉਹ ਬਾਹਰ ਜਿਹੜੇ ਫਸ ਗਏ ਨੇ, ਨਾ ਤਾਂ ਘਰ ਤੋਂ ਬਾਹਰ ਨਿਕਲਿਆ ਜਾ ਸਕਦਾ ਤੇ ਜਾਂ ਜਿਹੜੇ ਲੋਕ ਬਾਹਰ ਫਸੇ ਨੇ ਉਹ ਘਰ ਜਾ ਸਕਦੇ ਨੇ। ਇਸ ਤਰੀਕੇ ਨਾਲ ਜਿਹੜੇ ਆ ਡੇਰਾ ਬਾਬਾ ਨਾਨਕ ਦੇ ਹਾਲਾਤ ਬਣੇ ਹੋਏ ਨੇ। ਤਾਂ ਕੋਰੀਡੋਰ ਦੀ ਗੱਲ ਕੀਤੀ ਜਾਵੇ ਤਾਂ ਕੋਰੀਡੋਰ ਦਾ ਜਿਹੜਾ ਹਾਈਵੇ ਰੋਡ ਸੀਗਾ ਉਹ ਸਾਰਾ ਹੀ ਬਲੌਕ ਹੋ ਗਿਆ। ਹਾਈਵੇ ਰੋਡ ਜਿਹੜਾ ਗਾਇਬ ਹੋ ਗਿਆ ਕਿਉਂਕਿ 10 ਫੁੱਟ ਤੱਕ ਜਿਹੜਾ ਪਾਣੀ ਭਰ ਚੁੱਕਿਆ। ਤਾਂ ਹੁਣ ਜਿਸ ਤਰੀਕੇ ਦੇ ਨਾਲ ਮਾਧੋਪੁਰ ਦੇ Flood Gate ਟੁੱਟੇ ਨੇ ਤਾਂ ਪਾਣੀ ਦਾ ਵਹਾਅ ਦੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਤਬਾਹੀ ਜਿਹੜੀ ਹੈ ਮਚਾ ਸਕਦੀ ਹੈ। ਇਸ ਦੀ ਮਾਰ ਕਹਿ ਸਕਦੇ ਆ ਕਿ ਅੰਮ੍ਰਿਤਸਰ ਤੱਕ ਜਿਹੜੀ ਜਾ ਸਕਦੀ ਹੈ। ਜੇ ਲਗਾਤਾਰ ਪਹਾੜੀ ਇਲਾਕੇ ਜਾਂ ਫਿਰ ਜ਼ਮੀਨੀ ਪੱਧਰ ਤੇ ਬਰਸਾਤ ਹੁੰਦੀ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਖਾਸ ਕਰਕੇ ਜਿਹੜਾ ਨਹਿਰੀ ਵਿਭਾਗ ਦਾ ਇੱਕ ਕਰਮਚਾਰੀ ਪਾਣੀ ਦੇ ਵਿੱਚ ਡੁੱਬ ਕੇ ਜਿਹੜਾ ਆ ਕਾਫੀ ਦੂਰ ਤੱਕ ਚਲਾ ਗਿਆ, ਉਸ ਦੀ ਜਿਹੜੀ ਆ ਹਾਲੇ ਤੱਕ ਕੋਈ ਵੀ ਅਤਾ ਪਤਾ ਨਹੀਂ ਹੈ ਉਹ ਕਿਸ ਜਗ੍ਹਾ ਤੇ ਜਿਹੜਾ ਪਹੁੰਚ ਗਿਆ ਹੈ। ਤਾਂ ਦੂਜੇ ਪਾਸੇ ਜਿਹੜੇ ਆ 50 ਤੋਂ 60 ਅਧਿਕਾਰੀ ਜਿਹੜੇ ਆ ਦੱਸੇ ਜਾ ਰਹੇ ਆ ਕਿ Flood Gate ਦੇ ਨਾਲ ਜਿਹੜਾ ਇੱਕ ਇਹਨਾਂ ਦਾ ਆਫਿਸ ਆ ਉੱਥੇ ਫਸੇ ਹੋਏ ਨੇ, ਕਿਉਂਕਿ ਵਿਚਕਾਰ ਫਸਿਆ ਹੋਇਆ, ਵਿਚਕਾਰ ਆਫਿਸ ਆ, ਦੋਵਾਂ ਪਾਸੇ ਦਾ ਦਰਿਆ ਪੈਂਦਾ ਆ। ਤਾਂ ਉਹਨਾਂ ਨੂੰ ਜਿਹੜਾ ਆ ਰੈਸਕਿਊ ਕਰਨ ਦੇ ਲਈ BSF ਦੇ ਵੱਲੋਂ ਜਿਹੜੇ ਆ ਚੌਪਰ ਮੰਗਾਏ ਗਏ ਨੇ, ਹੈਲੀਕਾਪਟਰ ਮੰਗਾਏ ਗਏ ਨੇ। ਤਾਂ ਉਹਨਾਂ ਰਾਹੀਂ ਜਿਹੜੇ ਆ ਇਹਨਾਂ 50 ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਉਹਨਾਂ ਦੀ ਜਿਹੜੀ ਆ ਜਾਨ ਸੂਲੀ ਤੇ ਟੰਗੀ ਹੋਈ ਆ। ਜਿਸ ਤਰੀਕੇ ਦੇ ਨਾਲ ਇੱਕ ਖੌਫਨਾਕ ਮੰਜ਼ਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਕਿਵੇਂ ਜਿਹੜਾ ਆ ਪਾਣੀ ਦਾ ਵਹਾਅ ਛਾਲਾਂ ਮਾਰਦਾ ਨਜ਼ਰ ਆ ਰਿਹਾ। ਇਹ ਖੌਫਨਾਕ ਤਸਵੀਰ ਜਿਹੜੀ ਆ ਮਾਧੋਪੁਰ ਦੀ ਆ। ਤਾਂ ਜੇਕਰ ਬਰਸਾਤ ਹੁੰਦੀ ਰਹੀ, ਪਿਛਲੇ ਜਿਹੜੇ ਆ ਦਰਿਆ ਭਰਦੇ ਰਹਿਣ, ਬਿਆਸ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਬਿਆਸ ਦਰਿਆ ਵੀ ਕਾਫੀ ਜਿਹੜਾ ਹੱਦ ਤੱਕ ਭਰ ਚੁੱਕਾ ਹੈ। ਰਾਵੀ ਦਰਿਆ ਦੇ ਜਿਹੜੇ ਆ ਉਹ ਨੇੜਲੇ ਜਿਹੜੇ ਆ ਬੰਨ੍ਹ ਸੀਗੇ ਉਹ ਟੁੱਟ ਗਏ ਨੇ, ਜਿਸ ਦੇ ਨਾਲ ਪਠਾਨਕੋਟ, ਦੀਨਾਨਗਰ ਤੇ ਗੁਰਦਾਸਪੁਰ ਜਿਹੜੇ ਆ ਕਾਫੀ ਹੱਦ ਤੱਕ ਪਾਣੀ ਭਰ ਚੁੱਕਾ ਹੈ। ਰੋਡ ਬਲੋਕ ਹੋ ਗਏ ਨੇ, ਲੋਕਾਂ ਦੇ ਘਰ ਜਿਹੜੇ ਬਲੋਕ ਹੋ ਗਏ ਨੇ, ਲੋਕਾਂ ਨੂੰ ਜਿਹੜਾ ਘਰ ਤੋਂ ਨਿਕਲਣਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸੇ ਕਰਕੇ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੇ ਆ ਸਕੂਲ ਵੀ ਬੰਦ ਕੀਤੇ ਗਏ ਸੀਗੇ। ਤਾਂ ਕੱਲ੍ਹ ਜਿਹੜੇ ਵੀ ਲੋਕ ਘਰਾਂ ਦੇ ਵਿੱਚ ਫਸੇ ਸੀਗੇ ਤਾਂ NDRF ਦੀਆਂ ਟੀਮਾਂ ਅਤੇ ਕੁਝ ਜਿਹੜੇ ਆ ਸਮਾਜ ਸੇਵੀ ਦੇ ਵੱਲੋਂ ਜਿਹੜੇ ਆ ਲੋਕਾਂ ਨੂੰ ਕਿਸ਼ਤੀ ਰਾਹੀਂ ਜਿਹੜਾ ਬਾਹਰ ਕੱਢਿਆ ਗਿਆ ਤਾਂ ਸੁਰੱਖਿਅਤ ਜਗ੍ਹਾ ਤੇ ਭੇਜਿਆ ਗਿਆ। ਤਾਂ ਦੂਜੇ ਪਾਸੇ ਜਿਸ ਤਰੀਕੇ ਨਾਲ ਹੁਣ ਮਾਧੋਪੁਰ ਦੇ ਜਿਹੜੇ ਗੇਟ ਟੁੱਟੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋ ਸਕਦਾ ਹੈ। ਤਾਂ ਲੋੜ ਆ ਲੋਕਾਂ ਨੂੰ ਇਹ ਤਬਾਹੀ ਤੋਂ ਬਚਣ ਦੇ ਲਈ ਜਿਹੜੀ ਆ ਆਪਣੇ ਸੁਰੱਖਿਅਤ ਜਗ੍ਹਾ ਤੇ ਜਾਣ ਤੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਜੇਕਰ ਹੜ੍ਹ ਦੀ ਸਥਿਤੀ ਬਣਦੀ ਹੈ ਤਾਂ ਆਪਣੀ ਜਿਹੜੀ ਜਾਨ ਬਚਾਈ ਜਾ ਸਕੇ।